ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਹੋਈ ਹੈ ਕਿਉਂਕਿ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਇਹ ਕਿਹਾ ਗਿਆ ਹੈ ਕਿ ਬਿਨਾਂ ਕਿਸੇ ਕੰਮ ਦੇ ਜਿਹੜਾ ਹੈ ਘਰੋਂ ਬਾਹਰ ਨਾ ਨਿਕਲਿਆ ਜਾਵੇ ਤੇ ਦੂਜੇ ਪਾਸੇ ਸਰਕਾਰ ਵੱਲੋਂ ਵੀ ਸਕੂਲਾਂ ਦੇ ਵਿੱਚ ਜਿਹੜੀਆਂ ਹੈ ਛੁੱਟੀਆਂ ਵਧਾ ਦਿੱਤੀਆਂ ਗਈਆਂ ਸਨ। ਸੋ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਇੱਕ 4 ਸਾਲਾ ਬੱਚੀ ਜਿਸ ਦਾ ਨਾਂ ਹੈ ਬਾਣੀ ਬੇਦੀ ਤੇ ਉਸ ਬੱਚੀ ਦੇ ਇਨਸਾਨੀਅਤ ਦੀ ਮਿਸਾਲ ਜਿਹੜੀ ਹੈ ਪੈਦਾ ਕੀਤੀ ਹੈ। ਦੱਸ ਦਈਏ ਕਿ ਇਸ ਬੱਚੀ ਨੇ ਆਪਣੇ ਪਾਪਾ ਨੂੰ, ਆਪਣੇ ਪਿਤਾ ਨੂੰ ਇਹ ਗੱਲ ਕਹੀ ਹੈ ਕਿ ਪਾਪਾ, ਜੋ ਸੜਕਾਂ ਦੇ ਉੱਤੇ ਬੇਸਹਾਰਾ ਲੋਕ ਨੇ, ਕਿਉਂ ਨਾ ਉਹਨਾਂ ਨੂੰ ਕੰਬਲ ਵੰਡ ਕੇ ਆਈਏ, ਕਿਉਂਕਿ ਜੇ ਸਾਨੂੰ ਠੰਡ ਲੱਗਦੀ ਹੈ ਤੇ ਉਹਨਾਂ ਬੇਸਹਾਰਾ ਬੇਘਰ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਠੰਡ ਲੱਗਦੀ ਹੋਵੇਗੀ। ਸੋ ਕੀਰਤਪੁਰ ਸਾਹਿਬ ਇਤਿਹਾਸਕ ਧਰਤੀ ਹੈ, ਇਹ ਕੀਰਤਪੁਰ ਸਾਹਿਬ ਤੋਂ ਇਹ ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਇੱਕ ਬੱਚੀ ਆਪਣੇ ਪਾਪਾ ਨੂੰ ਇਹ ਗੱਲ ਕਹਿੰਦੀ ਨਜ਼ਰ ਆ ਰਹੀ ਹੈ ਕਿ ਪਾਪਾ, ਜਿਹੜੇ ਸੜਕਾਂ ਦੇ ਉੱਤੇ ਲੋਕ ਨੇ, ਬੇਘਰ ਨੇ, ਬੇਸਹਾਰਾ ਨੇ, ਉਹਨਾਂ ਨੂੰ ਆਪਾਂ ਕੰਬਲ ਵੰਡ ਕੇ ਆਈਏ ਤਾਂ ਜੋ ਉਹ ਵੀ ਠੰਡ ਤੋਂ ਬਚ ਸਕਣ। ਸੋ ਕਿਤੇ ਨਾ ਕਿਤੇ ਕਹਿ ਲਈਏ ਕਿ ਇੱਕ 4 ਸਾਲਾ ਬੱਚੀ ਦੀ ਅਜਿਹੀ ਜਿਹੜੀ ਸੋਚ ਹੈ, ਇੱਕ ਸਮਾਜ ਸੇਵਕ ਜਾਂ ਕਹਿ ਲਈਏ ਸਮਾਜ ਸੇਵਾ ਦੀ ਜਿਹੜੀ ਸੋਚ ਹੈ, ਦੂਸਰੇ ਬੱਚਿਆਂ ਦੇ ਲਈ ਵੀ ਇੱਕ ਮਾਰਗਦਰਸ਼ਕ ਦਾ ਕੰਮ ਕਰਦੀ ਹੈ। ਸੋ ਬੱਚੀ ਦੇ ਪਿਤਾ ਨੇ ਇਹ ਗੱਲ ਕਹੀ ਹੈ ਕਿ ਅਸੀਂ ਇੰਨੀ ਸਾਡੀ ਉਮਰ ਹੋ ਚੁੱਕੀ ਹੈ ਪਰ ਸਾਡੇ ਦਿਮਾਗ ਦੇ ਵਿੱਚ ਅਜਿਹਾ ਵਿਚਾਰ ਨਹੀਂ ਆਇਆ, ਪਰ ਛੋਟੀ ਬੱਚੀ ਨੇ ਸਾਨੂੰ ਇੱਕ ਸੇਧ ਦਿੱਤੀ ਹੈ। ਸੋ ਆਪਣੀ ਬੱਚੀ ਦੇ ਨਾਲ ਜਿਹੜੇ ਲੜਕੀ ਦੇ ਪਿਤਾ ਸਨ, ਬੱਚੀ ਦੇ ਪਿਤਾ ਸਨ, ਉਹ ਆਪਣੀ ਬੱਚੀ ਦੇ ਨਾਲ ਜਾ ਕੇ ਜਿਹੜੇ ਸੜਕ ਦੇ ਉੱਤੇ ਜਾਂ ਬੇਸਹਾਰਾ ਬੇਘਰ ਲੋਕ ਨੇ ਉਹਨਾਂ ਨੂੰ ਕੰਬਲ ਵੰਡ ਰਹੇ ਸਨ। ਸੋ ਵੀਡੀਓ ਵੀ ਵਾਇਰਲ ਹੋ ਰਹੀ ਹੈ, ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਅੱਧੀ ਰਾਤ ਨੂੰ ਬੱਚੀ ਆਪਣੇ ਪਿਤਾ ਦੇ ਨਾਲ ਜਾ ਕੇ ਇਹਨਾਂ ਬੇਸਹਾਰਾ ਲੋਕਾਂ ਨੂੰ ਕੰਬਲ ਵੰਡ ਕੇ ਸਮਾਜ ਸੇਵਾ ਦੇ ਵਿੱਚ ਇੱਕ ਅਹਿਮ ਰੋਲ ਜਿਹੜੀ ਹੈ ਅਦਾ ਕਰ ਰਹੇ ਨੇ। ਅਜਿਹੀ ਜਾਣਕਾਰੀ ਦੇ ਲਈ ਸਾਡੇ ਨਾਲ ਜੁੜੇ ਰਹੋ ਤੇ ਵੇਖਦੇ ਰਹੋ Sky News Punjab.
ਮੇਰੀ ਬੇਟੀ ਦਾ ਨਾਮ ਬਾਣੀ ਬੇਦੀ ਹੈ ਜੀ ਤੇ ਇਹਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਗਈ ਸੀਗੀ ਜਿਸ ਵਿੱਚ ਇਹ ਬੋਲ ਰਹੀ ਸੀਗੀ, ਪਾਪਾ, ਆਪਾਂ ਨੂੰ ਗਰੀਬਾਂ ਦੀ ਹੈਲਪ ਕਰਨੀ ਚਾਹੀਦੀ ਕਿ ਸਾਨੂੰ ਘਰ ਬੈਠਿਆਂ ਨੂੰ ਇੰਨੀ ਠੰਡ ਲੱਗਦੀ ਹੈ, ਜਿਹੜੇ ਲੋਕ ਬਿਨਾਂ ਛੱਤ ਤੋਂ, ਬਿਨਾਂ ਰਜਾਈ ਕੰਬਲ ਤੋਂ ਬੈਠੇ ਆ ਤੇ ਉਹਨਾਂ ਨੂੰ ਕਿੱਦਾਂ ਠੰਡ ਲੱਗਦੀ ਹੋਊਗੀ। ਤੇ ਮੈਂ ਇਸ ਦੀ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਤੇ ਮੈਨੂੰ ਬੜਾ ਇਹਦੀ ਗੱਲ ਨੇ ਮੈਨੂੰ ਬੜੇ ਪ੍ਰਭਾਵਿਤ ਕੀਤਾ ਕਿ ਛੋਟੀ ਜਿਹੀ ਬੱਚੀ ਹੈ, ਇਹਦੀ ਹੁਣੇ ਹੀ ਸੋਚ ਐਡੀ ਵੱਡੀ ਹੈ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ, ਪੁੱਤ, ਆਪਾਂ ਕੀ ਕਰੀਏ? ਕਹਿੰਦੀ, ਪਾਪਾ, ਆਪਾਂ ਕੰਬਲ ਵੰਡਣੇ ਆ ਤੇ ਮੈਂ ਤਾਂ ਛੋਟਾ ਜਿਹਾ ਇੱਕ ਇਨਸਾਨ ਹੈ। ਮੈਂ ਕਿਹਾ, ਚਲੋ ਠੀਕ ਹੈ ਬੇਟਾ, ਜੋ ਤੁਸੀਂ ਕਹਿੰਦੇ ਆਪਾਂ ਕਰਾਂਗੇ। ਆਪਾਂ ਇਹ ਕੰਬਲ ਦੀ ਸੇਵਾ ਸ਼ੁਰੂ ਕੀਤੀ ਹੈ, 2-3 ਦਿਨ ਤੋਂ ਆਪਾਂ ਸ਼ੁਰੂ ਕੀਤੀ ਹੈ, ਆਪਾਂ ਕਰ ਰਹੇ ਹਾਂ। ਜਦੋਂ ਤੱਕ ਪ੍ਰਮਾਤਮਾ ਦੀ ਸਾਡੇ ਉੱਪਰ ਆਸ਼ੀਰਵਾਦ, ਆਪਾਂ ਇਹ ਕਰਦੇ ਰਵਾਂਗੇ।
ਵਧੀਆ ਗੱਲ ਹੈ, ਵਧੀਆ ਉਪਰਾਲਾ ਹੈ। ਉਹਨਾਂ ਦੇ ਫਾਦਰ ਸਾਹਿਬ ਲਈ ਵੀ ਸਲੂਟ ਹੈ ਕਿ ਉਹਨਾਂ ਨੇ ਉਹਦੀ ਬੋਲ 'ਤੇ ਪੂਰਾ ਪੁਗਾਇਆ ਤੇ ਹੁਣ ਇਹ ਕੰਬਲਾਂ ਦੀ ਜੋ ਸ਼ੁਰੂ ਕੀਤੀ ਹੈ, ਬਹੁਤ ਵਧੀਆ ਉਪਰਾਲਾ ਹੈ ਸਾਰਿਆਂ ਲਈ ਤੇ ਨਾਲ ਸਾਨੂੰ ਥੋੜ੍ਹਾ ਬਹੁਤਾ ਜੋੜਿਆ ਹੈ ਤੇ ਸਾਡੇ ਵੀ ਮਾੜੇ ਮੋਟੇ ਭਾਗ ਤੋਂ ਖੁੱਲ੍ਹ ਜਾਣਗੇ ਤਾਂ ਚੰਗੀ ਗੱਲ ਹੈ।